Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ, ਇੱਕ ਖਾਸ ਵਿਸ਼ੇ ਨੂੰ ਆਪਾਂ ਵਿਚਾਰਾਂਗੇ। ਪਿਆਰਿਓ, ਇਸ ਵਿਸ਼ੇ ਦੀ ਬਹੁਤ ਜ਼ਰੂਰਤ ਹੈ। ਪਤੀ ਪਤਨੀ ਆਪਣੇ ਰਿਸ਼ਤੇ ਨੂੰ ਕਿਸ ਤਰ੍ਹਾਂ ਲੰਮਾ ਸਮਾਂ ਚਲਾ ਸਕਦੇ ਨੇ, ਕਿਹੜੀਆਂ ਗਲਤੀਆਂ ਉਹਨਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ, ਆਪਾਂ ਇਸ ਵਿਸ਼ੇ ਨੂੰ ਵਿਚਾਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਪਤੀ ਪਤਨੀ ਦਾ ਜਿਹੜਾ ਰਿਸ਼ਤਾ ਹੁੰਦਾ ਹੈ ਉਹ ਇੱਕ ਅਨਮੋਲ ਰਿਸ਼ਤਾ ਹੁੰਦਾ, ਇੱਕ ਸਪਸ਼ਟ ਜਿਹਾ ਰਿਸ਼ਤਾ ਹੁੰਦਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਕਿਉਂਕਿ ਉਹਦੇ ਵਿੱਚ ਕੋਈ ਓਲ ਨਹੀਂ ਹੁੰਦੀ, ਕੋਈ ਲੁਕੋ ਨਹੀਂ ਹੁੰਦੀ, ਤੇ ਉਹ ਰਿਸ਼ਤਾ ਜਿਹੜਾ ਹੈ ਉਹ ਬਿਲਕੁਲ ਸਪਸ਼ਟ ਰਿਸ਼ਤਾ ਹੁੰਦਾ ਹੈ। ਉਹਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਜਿਹੜੀ ਹੈ ਲੁੱਕ ਲਪੇਟ ਵਾਲੀ ਗੱਲ ਨਹੀਂ ਹੁੰਦੀ, ਕਿਉਂਕਿ ਉਹ ਜਿਹੜਾ ਰਿਸ਼ਤਾ ਹੈ ਉਹ ਬਿਲਕੁਲ ਸਾਫ਼ ਹੈ। ਇੱਕ ਦੂਜੇ ਦੇ ਦਿਲ ਦੀ ਗੱਲ ਜਿਹੜੀ ਹੈ ਆਪਾਂ ਕਰ ਸਕਦੇ ਹਾਂ, ਔਰ ਕਿਤੇ ਨਾ ਕਿਤੇ ਜਿਹੜਾ ਇੱਕ ਇੱਕ ਦੂਜੇ ਦਾ ਪਿਆਰ ਹੈ ਸੋ ਇੱਕ ਦੂਜੇ ਵੱਲ ਖਿੱਚਦਾ ਹੈ, ਔਰ ਇੱਕ ਮਾਤਾ ਪਿਤਾ ਦੇ ਸੁਮੇਲ ਦੇ ਨਾਲ ਸਰੀਰਕ ਦੇ ਜਿਹੜੇ ਕੁਝ ਰਿਸ਼ਤੇ ਨੇ ਉਹਨਾਂ ਕਰਕੇ ਇੱਕ ਸੰਤਾਨ ਦਾ ਵਾਧਾ ਹੋਣਾ, ਉਹ ਆਪਾਂ ਸਾਰਾ ਵੇਖਦੇ ਹਾਂ ਕਿ ਸਿਸਟਮ ਜਿਹੜਾ ਉਹ ਇੱਕ ਬਣਿਆ ਹੋਇਆ, ਇੱਕ ਪ੍ਰਕਿਰਤੀ ਦਾ ਨੇਮ ਹੈ ਸਾਰਾ। ਸਾਧ ਸੰਗਤ, ਪਰ ਕੁਝ ਚੀਜ਼ਾਂ ਦੇ ਮਾਇਨੇ ਨੇ, ਕੁਝ ਕੁਝ ਚੀਜ਼ਾਂ ਦੇ ਅਰਥ ਨੇ ਜਿਨ੍ਹਾਂ ਨੂੰ ਸਮਝਣਾ ਅਤੀ ਜ਼ਰੂਰੀ ਹੈ, ਅਤੀ ਅਤੀ ਜ਼ਰੂਰੀ ਹੈ। ਸਾਧ ਸੰਗਤ, ਕੀ ਗਲਤੀਆਂ ਜਿਹੜੀਆਂ ਨੇ ਉਹ ਇਨਸਾਨ ਤੋਂ ਹੁੰਦੀਆਂ ਨੇ ਕੁਝ ਰਿਸ਼ਤਿਆਂ ਦੇ ਵਿੱਚ, ਤੇ ਕੁਝ ਰਿਸ਼ਤੇ ਕੁਝ ਗਲਤੀਆਂ ਕਰਕੇ ਹਮੇਸ਼ਾ ਲਈ ਟੁੱਟ ਜਾਂਦੇ ਨੇ, ਕੁਝ ਰਿਸ਼ਤੇ ਕੁਝ ਕੀਤੀਆਂ ਹੋਈਆਂ ਸੁਚੱਜੀਆਂ ਗਲਤੀਆਂ ਕਰਕੇ ਹਮੇਸ਼ਾ ਲਈ ਜੁੜ ਜਾਂਦੇ ਨੇ। ਹੁਣ ਇੱਥੇ ਇੱਕ ਆਪਾਂ ਬੇਨਤੀਆਂ ਜਿਹੜੀਆਂ ਨੇ ਇਸ ਵਿਸ਼ੇ ਤੇ ਕੁਝ ਸਾਂਝੀਆਂ ਕਰਨੀਆਂ ਨੇ ਕਿ ਕਿਹੜੀਆਂ ਗਲਤੀਆਂ ਜਿਹੜੀਆਂ ਨੇ ਸਾਨੂੰ ਆਪਣੇ ਜੀਵਨ ਦੇ ਵਿੱਚ ਨਹੀਂ ਕਰਨੀਆਂ ਚਾਹੀਦੀਆਂ। ਸਾਧ ਸੰਗਤ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੇ ਸਾਨੂੰ ਰਿਸ਼ਤੇ ਜੋੜ ਕੇ ਲੰਮਾ ਸਮਾਂ ਚਲਾਉਣ ਦੇ ਲਈ ਆਖਿਆ ਹੈ। ਸਤਿਗੁਰੂ ਦੀ ਪਾਵਨ ਬਾਣੀ ਨੇ ਸਾਨੂੰ ਲੰਮੇ ਰਿਸ਼ਤਿਆਂ ਦੀ ਉਮਰ ਕਰਨੀ ਸਿਖਾਇਆ ਹੈ। ਸਤਿਗੁਰੂ ਦੀ ਪਾਵਨ ਬਾਣੀ ਨੇ ਸਾਨੂੰ ਇਹਨਾਂ ਰਿਸ਼ਤਿਆਂ ਨੂੰ ਜਿਹੜਾ ਹੈ ਉਹ ਲੰਮਾ ਕਰਨਾ ਸਿਖਾਇਆ ਕਿ ਇਹ ਰਿਸ਼ਤੇ ਜਿਹੜੇ ਨੇ ਉਹ ਕਿਸ ਤਰ੍ਹਾਂ ਲੰਮੇ ਚੱਲ ਸਕਦੇ ਨੇ, ਇਹ ਰਿਸ਼ਤੇ ਜਿਹੜੇ ਨੇ ਕਿਸ ਤਰ੍ਹਾਂ ਲੰਮੇ ਚੱਲਣਗੇ, ਕੀ ਇਹਨਾਂ ਰਿਸ਼ਤਿਆਂ ਦੀ ਜਿਹੜੀ ਹੈ ਉਹ ਜ਼ਰੂਰਤ ਰਹੇਗੀ। ਸਾਧ ਸੰਗਤ, ਇਹਨਾਂ ਰਿਸ਼ਤਿਆਂ ਨੂੰ ਜਿਹੜਾ ਹੈ ਕਿਸ ਤਰ੍ਹਾਂ ਤੁਸੀਂ ਲੰਮੇ ਚਲਾ ਸਕਦੇ ਹੋ, ਇਹ ਖਾਸ ਕਰਕੇ ਮੇਰੇ ਸਤਿਗੁਰੂ ਨੇ ਸਾਨੂੰ ਇਹ ਬਚਨ ਕਹੇ ਨੇ। ਖਾਸ ਕਰਕੇ ਇਹ ਬਚਨਾਂ ਦੀ ਜਿਹੜੀ ਹੈ ਗੱਲਬਾਤ ਸਤਿਗੁਰ ਨੇ ਕਰਨਾ ਕੀਤੀ ਹੈ। ਪਿਆਰਿਓ, ਬੇਨਤੀ ਕਰਦੇ ਹਾਂ ਕਿ ਕੁਝ ਗਲਤੀਆਂ ਨੇ ਜੋ ਇਨਸਾਨ ਨੂੰ ਨਹੀਂ ਕਰਨੀਆਂ ਚਾਹੀਦੀਆਂ। ਪਤੀ ਪਤਨੀ ਨੂੰ ਇੱਕ ਦੂਸਰੇ ਦੇ ਨਾਲ ਜਿਹੜੀ ਹੈ ਲੜਾਈ ਨਹੀਂ ਕਰਨੀ ਚਾਹੀਦੀ। ਹਾਂ, ਕੁਝ ਚੀਜ਼ਾਂ ਤੇ ਸਹਿਮਤੀ ਨਹੀਂ ਬਣਦੀ ਤੇ ਇੱਕ ਨੂੰ ਚੁੱਪ ਰਹਿਣਾ ਪਏਗਾ। ਦੋਨੇ ਹੀ ਬੋਲਣਗੇ, ਇੱਕ ਦੂਜੇ ਦੀਆਂ ਗਲਤੀਆਂ ਨੂੰ ਚਿਤਵਿਆ ਜਾਏਗਾ ਤੇ ਕਲੇਸ਼ ਫਿਰ ਵੱਧ ਸਕਦਾ ਹੈ। ਕਲੇਸ਼ ਵਧੇਗਾ, ਘਟਦਾ ਨਹੀਂ। ਇੱਥੋਂ ਤੱਕ ਕਿ ਛੋਟੀਆਂ-ਛੋਟੀਆਂ ਨੋਕ ਝੋਕ ਜਿਹੜੀਆਂ ਨੇ ਤਲਾਕ ਦਾ ਕਾਰਨ ਬਣ ਗਈਆਂ। ਕਈ ਭੈਣਾਂ ਆਪਣੇ ਘਰ ਪੇਕੇ ਘਰ ਬੈਠੀਆਂ ਨੇ, ਕਾਰਨ ਕੀ? ਮੈਂ ਉਹਦੀ ਨਹੀਂ ਸੁਣਨੀ, ਉਹ ਮੇਰੀ ਮੇਰੀ ਨਹੀਂ ਸੁਣਦਾ, ਬਸ ਕਾਰਨ ਇਹ ਆ, ਗੱਲਬਾਤ ਕੁਛ ਨਹੀਂ, ਮੈਂ ਨਹੀਂ ਉਹਦੀ ਸੁਣਨੀ, ਉਹ ਮੇਰੀ ਨਹੀਂ ਸੁਣਦਾ, ਬਸ ਕਾਰਨ ਇਹ ਆ। ਤੇ ਦੂਜੀ ਗੱਲ, ਮੈਂ ਗੱਲ ਨਹੀਂ ਸਹਾਰਦੀ, ਉਹ ਮੇਰੀ ਨਹੀਂ ਸਹਾਰਦਾ, ਨਹੀਂ, ਬਸ ਐ ਨਹੀਂ ਰਿਸ਼ਤੇ ਚੱਲਦੇ। ਇੱਕ ਨੂੰ ਝੁਕਣਾ ਪੈਂਦਾ। ਇਹ ਨਹੀਂ ਹੈਗਾ ਵੀ ਅਸੀਂ ਨਜਾਇਜ਼ ਕਰੀ ਜਾਈਏ, ਉਹਨੂੰ ਹੋਰ ਝੁਕਾਈਏ, ਅਸੀਂ ਕਹੀਏ ਵੀ ਇਹੀ ਸਦਾ ਝੁਕੀ ਜਾਵੇ। ਇੱਕ ਯਾਦ ਰੱਖਿਓ ਵੀ ਇੱਕ ਕਪੈਸਿਟੀ ਹੁੰਦੀ ਹੈ, ਇੱਕ ਲਿਮਟ ਹੁੰਦੀ ਹੈ, ਤੇ ਉਹ ਬੰਦਾ ਹਮੇਸ਼ਾ ਝੁਕੀ ਜਾਏਗਾ ਤੇ ਯਾਦ ਰੱਖਿਓ ਇੱਕ ਦਿਨ ਉਹ ਬੇਡਰ ਹੋ ਜਾਏਗਾ ਫਿਰ, ਚਾਹੇ ਪਤਨੀ ਹੈ ਤੇ ਚਾਹੇ ਪਤੀ ਹੈ। ਇਹ ਗੱਲ ਹਮੇਸ਼ਾ ਯਾਦ ਰੱਖਣੀ ਚਾਹੀਦੀ ਹੈ। ਔਰ ਦੂਜੀ ਗੱਲ, ਅੱਜ ਦਾ ਜਿਹੜਾ ਸਮਾਂ ਹੈ, ਪਤੀ ਪਤਨੀ ਨੂੰ ਮੋਬਾਈਲ ਜਿਹੜਾ ਹੈ ਉਹ ਨਹੀਂ ਚਲਾਉਣਾ ਚਾਹੀਦਾ ਤੇ ਮੋਬਾਈਲ ਇੱਕ ਦੂਸਰੇ ਤੋਂ ਛੁਪਾਉਣਾ ਵੀ ਨਹੀਂ ਚਾਹੀਦਾ। ਮੋਬਾਈਲ ਦੇ ਸਾਰੇ ਸਿਆਪੇ ਪਏ ਹੋਏ ਨੇ ਅੱਜ ਕੱਲ੍ਹ। ਮੈਂ ਸਪਸ਼ਟ ਜਿਹੀਆਂ ਬੇਨਤੀਆਂ ਕਰਾਂ, ਇੱਕ ਭੈਣ ਆਪਣੇ ਪੇਕੇ ਘਰ ਆ ਗਈ, ਕਾਰਨ ਕੀ ਹੋਇਆ ਕਿ ਮੇਰੇ ਘਰ ਵਾਲੇ ਦਾ ਜਿਹੜਾ ਮੋਬਾਈਲ ਫੋਨ ਹੈ ਉਹ ਮੈਨੂੰ ਦਿਖਾਉਂਦਾ ਨਹੀਂ, ਮੇ ਉਹ ਜਿਹੜਾ ਮੋਬਾਈਲ ਫੋਨ ਹੈ ਉਹ ਮੋਬਾਈਲ ਫੋਨ ਮੈਨੂੰ ਦੇਖਣ ਨਹੀਂ ਦਿੰਦਾ, ਆਪਦਾ ਮੋਬਾਈਲ ਨਹੀਂ ਚੱਕਣ ਦਿੰਦਾ। ਮੇਰਾ ਮੇਰਾ ਫੋਨ ਚੱਕਦਾ ਪਰ ਆਪਦਾ ਨਹੀਂ ਚੱਕਣ ਦਿੰਦਾ। ਦੇਖੋ, ਮੋਬਾਇਲ ਫੋਨ ਸਿਆਪੇ ਦੀ ਜੜ੍ਹ ਹੈ। ਪਹਿਲਾਂ ਮੋਬਾਈਲਾਂ ਕਰਕੇ ਲੜਾਈਆਂ ਹੁੰਦੀਆਂ ਸੁਣੀਆਂ ਸੀ? ਨਹੀਂ ਨਾ, ਪਹਿਲਾਂ ਹੈ ਹੀ ਨਹੀਂ ਸੀ, ਲੜਾਈਆਂ ਕਿੱਥੋਂ ਹੋਣੀਆਂ। ਹੁਣ ਅੱਜ ਮੋਬਾਈਲ ਨੇ ਤੇ ਮੋਬਾਈਲਾਂ ਦੇ ਕਰਕੇ ਲੜਾਈਆਂ ਨੇ। ਹੁਣ ਪਤਨੀ ਕਹਿੰਦੀ ਹੈ ਮੇਰਾ ਮੋਬਾਈਲ ਨਾ ਮੇਰਾ ਪਤੀ ਵੇਖੇ, ਤੇ ਪਤੀ ਕਹਿੰਦਾ ਮੇਰਾ ਮੋਬਾਈਲ ਨਾ ਮੇਰੀ ਪਤਨੀ ਵੇਖੇ। ਹੈ ਵਿੱਚ ਕੁਝ ਹੈ ਪਤਾ ਨਹੀਂ, ਨਹੀਂ ਬਸ ਉਹੀ ਡਰ ਹੈ ਵੀ ਕੋਈ ਮੇਰਾ ਮੋਬਾਈਲ ਨਾ ਦੇ। ਹੁਣ ਕਈ ਇਹੋ ਜਿਹੇ ਨੇ ਜਿਹੜੇ ਕਹਿੰਦੇ ਵੀ ਆਹ ਪਿਆ ਮੋਬਾਈਲ, ਕੋਈ ਗੱਲ ਨਹੀਂ, ਕੋਈ ਪਰਵਾਹ ਨਹੀਂ, ਦੇਖੀ ਜਾਵੇ। ਪਹਿਲੀ ਗੱਲ ਹੁਣ ਪਤਨੀ ਨੂੰ ਵਿਸ਼ਵਾਸ ਹੁੰਦਾ ਹੀ ਹੈ, ਤੇ ਉਹ ਤਾਂ ਬੰਦੇ ਦੀ ਅੱਖ ਹੀ ਪਤਾ ਲੱਗ ਜਾਂਦੀ ਹੈ ਵੀ ਕਿਸ ਤਰ੍ਹਾਂ ਦੀ ਇਹਦੀ ਬੋਲ ਚਾਲ, ਕਿਸ ਤਰ੍ਹਾਂ ਦੀ ਇਹਦੀ ਬੋਲ ਬਾਣੀ ਹੋ ਗਈ, ਇਹਦਾ ਰਹਿਣ ਸਹਿਣ ਚੇਂਜ ਹੋਇਆ, ਕੀ ਹੋਇਆ ਕੀ ਨਹੀਂ ਹੋਇਆ, ਉਹ ਤਾਂ ਸਾਰਾ ਕੁਝ ਪਤਾ ਹੀ ਲੱਗ ਜਾਂਦਾ। ਸਾਧ ਸੰਗਤ, ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਕਾਮਨ ਨੇ ਕਿ ਆਹ ਪਿਆ ਮੋਬਾਈਲ, ਹੁਣ ਸਾਹਮਣੇ ਪਿਆ, ਵਿੱਚ ਉਹਦੇ ਚਾਹੇ ਕੁਛ ਵੀ ਹੈ ਨਹੀਂ ਹੈ, ਤੇ ਪਤਨੀ ਚਲਾਈ ਜਾ ਰਹੀ ਹੈ, ਛੇੜ ਰਹੀ ਹੈ, ਕੋਈ ਗੱਲ ਨਹੀਂ। ਹੁਣ ਪਤਨੀ ਦਾ ਮੋਬਾਈਲ ਪਿਆ, ਆਪਾਂ ਵੇਖੀ। ਹੁਣ ਇੱਕ ਤੇ ਹੁੰਦਾ ਸ਼ੱਕ ਦਾ ਘੇਰਾ ਵੀ ਮੈਂ ਨਜ਼ਰ ਰੱਖਣੀ ਹੈ, ਇੱਕ ਹੁੰਦਾ ਵੀ ਕੋਈ ਗੱਲ ਨਹੀਂ, ਪਿਆ ਜਿੱਥੇ ਪਿਆ, ਕੋਈ ਮੈਨੂੰ ਪਤਾ ਲੱਗ ਜੂਗਾ, ਮੈਨੂੰ ਵਿਸ਼ਵਾਸ ਹੈ ਇਹਨਾਂ ਤੇ, ਗੱਲ ਖਤਮ।
ਇਸ ਕਰਕੇ ਵੀ ਮੋਬਾਇਲ ਫੋਨ ਨੂੰ ਇੰਨਾ ਪਰਸਨਲੀ ਨਾ ਰੱਖੋ ਕਿ ਆਪਣੇ ਘਰ ਪਰਿਵਾਰ ਦੇ ਰਿਸ਼ਤੇ ਜਿਹੜੇ ਆ ਇਹ ਮੋਬਾਇਲ ਖਾ ਜੇ। ਅੱਜ ਲੜਾਈਆਂ ਬਹੁਤੀਆਂ ਕੁਝ ਮੋਬਾਈਲਾਂ ਕਰਕੇ ਵੀ ਨੇ। ਲੜਕੀ ਕਹਿੰਦੀ ਆ ਮੈਂ ਤੇ ਆਪਣਾ ਮੋਬਾਇਲ ਵਰਤਣਾ, ਪੇਕੇ ਘਰ ਦਾ ਹੀ ਮੋਬਾਇਲ ਮੈਂ ਲੈ ਕੇ ਜਾਊਂਗੀ, ਪਿਛਲਾ ਜੋ ਮੈਂ ਵਰਤ ਰਹੀ ਸੀ ਉਹਦੇ ਕਰਕੇ ਲੜਾਈਆਂ, ਰਿਸ਼ਤੇ ਟੁੱਟ ਜਾਂਦੇ ਆ ਜੀ, ਤਲਾਕ ਹੋ ਗਏ। ਮੈਂ ਇੱਕ ਬੇਨਤੀ ਸਾਂਝੀ ਕਰਾਂ, ਅੱਜ ਵਿਆਹ ਹੋਇਆ, ਦੂਜੇ ਦਿਨ ਉਹ ਲੜਕੀ ਜਿਹੜੀ ਹੈ ਰੁੱਸ ਕੇ ਆਪਣੇ ਪੇਕੇ ਘਰ ਵਾਪਸ ਆ ਗਈ। ਹਾਲੇ ਤਾਂ ਉਹਨਾਂ ਨੇ ਟੈਂਟ ਟੁੰਟ ਵੀ ਨਹੀਂ ਸੀ ਪੱਟੇ। ਉਹ ਕਹਿੰਦੇ ਵੀ ਕੀ ਹੋਇਆ? ਕਹਿੰਦੇ ਵੀ ਮੈਂ ਆਪਣਾ ਮੋਬਾਇਲ ਲੈ ਗਈ ਉੱਥੇ ਤੇ ਮੈਨੂੰ ਮੋਬਾਇਲ ਨਹੀਂ ਚਲਾਉਣ ਦਿੰਦੇ, ਮੈਨੂੰ ਕਹਿੰਦੇ ਆ ਵੀ ਇਹ ਮੋਬਾਇਲ ਤੂੰ ਕਿਉਂ ਲੈ ਕੇ ਆਈ ਹੈ ਭਾਈ, ਤੈਨੂੰ ਇੱਥੇ ਨਵਾਂ ਮਿਲ ਜੂ, ਹੋਰ ਦੇ ਦਿਆਂਗੇ। ਕਹਿੰਦੀ ਪਰ ਮੈਂ ਚਲਾਉਣਾ ਹੀ ਇਹ ਆ, ਮੇਰਾ ਸਾਰਾ ਕੁਛ ਹੀ ਇਹਦੇ ਵਿੱਚ ਆ। ਲੈ ਦੱਸੋ ਜੀ। ਉਹ ਕਹਿੰਦੀ ਮੈਂ ਨਹੀਂ ਹੁਣ ਜਾਣਾ ਉੱਥੇ। ਲੈ ਦੱਸੋ ਜੀ, ਖਰਚ ਇੱਧਰੋਂ ਕੀਤਾ, ਉਹਨਾਂ ਨੇ ਕੀਤਾ, ਰਿਸ਼ਤੇ ਟੁੱਟ ਗਏ ਇੱਕ ਮੋਬਾਇਲ ਦੇ ਕਰਕੇ। ਹੁਣ ਤੀਜੀ, ਪਤੀ ਪਤਨੀ ਜਿਹੜੇ ਨੇ ਉਹ ਇੱਕ ਦੂਸਰੇ ਦਾ ਕਦੀ ਵੀ ਮਜ਼ਾਕ ਨਾ ਉਡਾਉਣ ਤੇ ਕਿਸੇ ਸਾਹਮਣੇ ਇੱਕ ਦੂਜੇ ਦੀ ਇਨਸਲਟ ਨਾ ਕਰੋ। ਫਿਰ ਹਾਂ, ਆਪਸ 'ਚ ਇਕੱਲੇ ਹੋ ਮਜ਼ਾਕ ਕਰੋ ਜੋ ਕੁਛ ਮਰਜ਼ੀ, ਉਹ ਇੱਕ ਵੱਖਰਾ ਵਿਸ਼ਾ ਵੀ ਆਪਾਂ ਇੱਕ ਦੂਜੇ ਨਾਲ ਪਿਆਰ ਨਾਲ ਪੇਸ਼ ਆਉਂਦੇ ਹਾਂ, ਇੱਕ ਦੂਜੇ ਦਾ ਮਜ਼ਾਕ ਉਡਾਉਂਦੇ ਹਾਂ, ਉਹ ਗੱਲ ਇੱਕ ਵੱਖਰੀ ਰਹਿ ਗਈ। ਪਰ ਕਿਸੇ ਸਾਹਮਣੇ ਇੱਕ ਦੂਜੇ ਦਾ ਮਜ਼ਾਕ ਸਾਨੂੰ ਨਹੀਂ ਬਣਾਉਣਾ ਚਾਹੀਦਾ। ਜੇ ਅਸੀਂ ਇਹ ਕਰਾਂਗੇ ਤੇ ਯਾਦ ਰੱਖਿਓ ਫਿਰ ਰਿਸ਼ਤੇ ਦੀ ਜਿਹੜੀ ਲਾਈਫ ਹੈ ਉਹ ਘੱਟ ਜਾਂਦੀ ਹੈ। ਸਾਧ ਸੰਗਤ, ਇਹ ਗਲਤੀਆਂ ਜਿਹੜੀਆਂ ਨੇ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਅਸੀਂ ਗੁਰਮੁਖ ਬਣੀਏ, ਸਿਆਣੇ ਬਣੀਏ, ਔਰ ਸਭ ਤੋਂ ਵੱਡੀ ਗੱਲ ਜੇ ਅਸੀਂ ਸਮਝਦਾਰੀ ਨਾਲ ਚੱਲਾਂਗੇ ਤਾਂ ਫਿਰ ਸਭ ਕੁਛ ਹੀ ਹੈ। ਜੇ ਅਸੀਂ ਸਮਝਦਾਰੀ ਨਹੀਂ ਵਰਤਾਂਗੇ ਤੇ ਫਿਰ ਰਿਸ਼ਤਿਆਂ ਦੀ ਲਾਈਫ ਜਿਹੜੀ ਹੈ ਉਹ ਘੱਟ ਜਾਂਦੀ ਹੈ। ਇਹ ਆਪਾਂ ਅੱਜ ਸੰਸਾਰ ਦੇ ਵਿੱਚ ਆਮ ਹੀ ਦੇਖ ਰਹੇ ਹਾਂ, ਦੇਖਣਾ ਪੈ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।